ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸੋ ਖਾਲਸਾ ਜੀ, ਸਤਿਗੁਰਾਂ ਦੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ ਸਦਾ ਨਮਸਕਾਰ ਹੈ। ਐਸੀ ਪਾਵਨ ਪਵਿੱਤਰ ਬਾਣੀ ਨੂੰ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਉਧਾਰ ਹੁੰਦਾ ਹੈ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਦੁੱਖਾਂ ਦਾ ਨਾਸ ਹੁੰਦਾ ਹੈ, ਸਾਰੇ ਰੋਗਾਂ ਕਲੇਸ਼ਾਂ ਮਲੇਸ਼ਾਂ ਦਾ ਨਾਸ ਹੋ ਜਾਂਦਾ। ਐਸੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ ਨੂੰ ਸਦਾ ਚਿੱਤ ਵਿੱਚ, ਹਿਰਦੇ ਵਿੱਚ ਵਸਾ ਕੇ ਰੱਖਣਾ ਚਾਹੀਦਾ ਹੈ ਖਾਲਸਾ ਜੀ। ਇਹ ਐਸੀ ਬਾਣੀ ਹੈ ਪੂਰੇ ਸਤਿਗੁਰਾਂ ਦੀ, ਜਿਹਦੇ ਹਿਰਦੇ ਵਿੱਚ ਖਾਲਸਾ ਜੀ ਵਸੀ ਹੈ, ਉਹਦੀ ਜੈ ਜੈਕਾਰ ਕਰਾ ਦਿੰਦੀ ਹੈ। ਮਹਾਰਾਜ ਕਹਿੰਦੇ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਵਸਿਆ ਹੈ, ਵਾਹਿਗੁਰੂ ਜੀ ਵਸੇ ਹਨ, ਉਹਦੀ ਸਾਰੇ ਸੰਸਾਰ ਵਿੱਚ ਜੈ ਜੈਕਾਰ ਹੋ ਜਾਂਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਤੋਂ ਸਦਾ ਕੁਰਬਾਨ ਜਾਈਏ, ਵਾਰਨੇ ਬਲਿਹਾਰਨੇ ਜਾਈਏ ਐਸੀ ਪਾਵਨ ਪਵਿੱਤਰ ਬਾਣੀ ਤੋਂ ਖਾਲਸਾ ਜੀ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਮਹਾਰਾਜ ਜਿਸ ਤੇ ਬਖਸ਼ੀਸ਼ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਖਾਲਸਾ ਜੀ, ਉਹ ਮਹਾਰਾਜ ਜੀਆਂ ਦਾ ਨਾਮ ਤੇ ਆਉਂਦਾ ਹੈ। ਸੋ ਸਤਿਗੁਰਾਂ ਦਾ ਨਾਮ ਐਸਾ ਹੈ, ਮਹਾਰਾਜ ਦੇ ਨਾਮ ਨੂੰ ਜਪ ਜਪ ਕੇ ਖਾਲਸਾ ਜੀ ਜਿਹੜਾ ਪਰਲੋਕ ਹੈ ਉਹਦਾ ਰਸਤਾ ਸਾਫ਼ ਹੁੰਦਾ ਤੇ ਲੋਕ ਵਿੱਚ ਸੁੱਖ ਖਾਲਸਾ ਜੀ ਵਰਤ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਬਚਨ ਕਰਦੇ, ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਮਹਾਰਾਜ ਕਹਿੰਦੇ ਜਿਹੜਾ ਅੱਗੇ ਜੀਵਨ ਹੈ ਆਉਣ ਵਾਲਾ, ਉਹਦੇ ਵਿੱਚ ਸਤਿਗੁਰੂ ਜੀ ਮਹਾਰਾਜ ਸੁੱਖ ਵਰਤਾ ਦੇਣਗੇ ਤੇ ਜਿਹੜਾ ਪਿੱਛੇ ਬੀਤ ਚੁੱਕਾ ਹੈ ਉਹਦੇ ਵਿੱਚ ਆਨੰਦ ਪ੍ਰਾਪਤ ਹੋਵੇਗਾ। ਸੋ ਖਾਲਸਾ ਜੀ, ਅੱਗੇ ਵਾਲਾ ਭਾਵ ਪਰਲੋਕ ਵਾਲਾ ਜੀਵਨ ਤੇ ਜਿਹੜਾ ਪਿੱਛੇ ਵਾਲਾ ਭਾਵ ਲੋਕ ਵਾਲਾ ਜੀਵਨ। ਸੋ ਸਤਿਗੁਰੂ ਮਹਾਰਾਜ ਜਿਹੜਾ ਦੀਨ ਦੁਨੀ ਦਾ ਪਾਤਸ਼ਾਹ ਹੈ, ਗਰੀਬਾਂ ਨੂੰ ਨਵਾਜਣ ਵਾਲਾ ਹੈ, ਉਹਨੂੰ ਖਾਲਸਾ ਜੀ ਸਦਾ ਯਾਦ ਰੱਖੀਏ, ਕਿਉਂਕਿ ਵੱਡੀ ਵਡਿਆਈ ਉਸੇ ਦਾਤੇ ਦੀ ਹੈ। ਉਹ ਸਦਾ ਅੰਗ ਸੰਗ ਹੈ ਸਾਰਿਆਂ ਦੇ ਨਾਲ। ਨਾਰਾਇਣ ਮੇਰਾ ਜਮਦੂਤ ਨ ਆਵੈ ਨੇਰੈ। ਜਿਹਦੇ ਖਾਲਸਾ ਜੀ ਵਾਹਿਗੁਰੂ ਨਾਲ ਹੈ, ਅੰਗ ਸੰਗ ਸਹਾਈ ਹੈ, ਉਹਦੇ ਫਿਰ ਕੋਲ ਜਮਦੂਤ ਨਹੀਂ ਢੁਕਦਾ, ਕਦੇ ਵੀ ਨਹੀਂ ਆਉਂਦਾ, ਕਿਉਂਕਿ ਮਹਾਰਾਜ ਫਿਰ ਉਹਨੂੰ ਕੰਠ ਲਾਏ ਰੱਖਦੇ ਆ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਮਹਾਰਾਜ ਫਿਰ ਉਹ ਆਪਣੇ ਸੇਵਕ ਨੂੰ ਖਾਲਸਾ ਜੀ ਕੰਠੀ ਲਾ ਕੇ ਰੱਖਦੇ, ਆਪਣੇ ਹਿੱਕ ਨਾਲ ਲਾ ਕੇ ਰੱਖਦੇ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੂੰ ਸਦਾ ਯਾਦ ਰੱਖੀਏ, ਕਿਉਂਕਿ ਜਿਨ੍ਹਾਂ ਦੀ ਸ਼ਰਨ ਵਿੱਚ ਪੈ ਕੇ ਖਾਲਸਾ ਜੀ ਸਾਡੇ ਸਾਰੇ ਹੀ ਰੋਗ ਦੂਰ ਹੋ ਜਾਣਗੇ, ਇਹ ਤਿੰਨੋਂ ਤਾਪ ਦੂਰ ਹੋ ਜਾਣਗੇ। ਆਦ ਬਿਆਦ ਉਪਾਦ, ਇਹ ਸਾਰੇ ਜਿਹੜੇ ਪਾਪ ਹਨ ਇਹ ਨਸ਼ਟ ਹੋ ਜਾਣਗੇ ਜੇ ਆਪਾਂ ਸਤਿਗੁਰੂ ਦੀ ਸ਼ਰਨਾਪ ਵਿੱਚ ਚਲ ਜਾਵਾਂਗੇ, ਮਹਾਰਾਜ ਦੀ ਸ਼ਰਨ ਵਿੱਚ ਚਲੇ ਜਾਵਾਂਗੇ। ਨਾਨਕ ਪ੍ਰਭ ਸ਼ਰਨਾਏ ਜਿਨ ਸਗਲੇ ਰੋਗ ਮਿਟਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਜੀ, ਅਸੀਂ ਵੀ ਉਸੇ ਦੀ ਸ਼ਰਨ ਵਿੱਚ ਹਾਂ ਜਿਹੜਾ ਸਾਰਿਆਂ ਰੋਗਾਂ ਨੂੰ, ਕਲੇਸ਼ਾਂ ਨੂੰ, ਮਲੇਸ਼ਾਂ ਨੂੰ ਖਤਮ ਕਰਨ ਵਾਲਾ ਹੈ। ਸੋ ਭਾਈ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਨਾਮ ਧਿਆਈਏ, ਕਿਉਂਕਿ ਉਹੀ ਰੱਖਣ ਵਾਲਾ ਹੈ, ਉਹੀ ਸਭ ਥਾਂ ਸਹਾਈ ਹੋਣ ਵਾਲਾ ਹੈ। ਖਾਲਸਾ ਜੀ ਜਨਮ ਮਰਨ ਦੇ ਗੇੜ ਵਿੱਚੋਂ ਵੀ ਰੱਖਣ ਵਾਲਾ ਹੈ। ਜਿਹੜੀ ਜਮਾਂ ਦੀ ਗਲ ਵਿੱਚ ਫਾਂਸੀ ਪਈ ਹੋਈ ਹੈ ਸਾਡੇ, ਉਹਨੂੰ ਲਾਹੁਣ ਵਾਲਾ ਹੈ ਉਹ ਦਾਤਾ। ਪਰ ਜਦੋਂ ਆਪਾਂ ਉਹਦੀ ਸ਼ਰਨ ਵਿੱਚ ਚਲੇ ਜਾਵਾਂਗੇ, ਉਹ ਪੂਰੇ ਸਾਧੂ ਦੀ ਸ਼ਰਨ ਵਿੱਚ ਚਲੇ ਜਾਵਾਂਗੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਵੀ ਬਾਣੀ ਵਿੱਚ ਬਚਨ ਕਰਦੇ, ਜਬ ਹੀ ਸ਼ਰਨ ਸਾਧ ਕੀ ਆਇਓ ਦੁਰਮਤ ਸਗਲ ਬਿਨਾਸੀ, ਤਬ ਨਾਨਕ ਚੇਤਿਓ ਚਿੰਤਾਮਨ ਕਾਟੀ ਜਮ ਕੀ ਫਾਸੀ। ਮਹਾਰਾਜ ਕਹਿੰਦੇ ਉਹ ਸਤਿਗੁਰਾਂ ਦੀ ਸ਼ਰਨ ਵਿੱਚ ਆ ਕੇ ਜਿਹੜੀ ਦੁਰਮਤ ਹੈ, ਭੈੜੀ ਮੱਤ ਹੈ, ਕੋਝੀ ਮੱਤ ਹੈ, ਮਹਾਰਾਜ ਕਹਿੰਦੇ ਉਹ ਨਾਸ ਹੋ ਜਾਂਦੀ ਹੈ ਤੇ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦੇ ਆ, ਸਾਰੀਆਂ ਮਨੋਕਾਮਨਾ ਵੀ ਪੂਰੀਆਂ ਕਰ ਦਿੰਦੇ ਤੇ ਜਿਹੜਾ ਵਾਹਿਗੁਰੂ ਜੀ ਨੂੰ ਸਿਮਰਦਾ ਰਹਿੰਦਾ ਖਾਲਸਾ ਜੀ ਜਮਾਂ ਦੀ ਫਾਹੀ ਤੋਂ ਵੀ ਬਚ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਜਿਸ ਦੀ ਸ਼ਰਨ ਵਿੱਚ ਜਾ ਕੇ ਖਾਲਸਾ ਜੀ ਸਦਾ ਸੁੱਖ ਹੀ ਪ੍ਰਾਪਤ ਹੁੰਦਾ ਹੈ, ਕਦੇ ਦੁੱਖ ਕਿਸੇ ਨੂੰ ਪ੍ਰਾਪਤ ਨਹੀਂ ਹੋਇਆ। ਦੁੱਖ ਸਾਨੂੰ ਆਪਣੇ ਕਰਮਾਂ ਦਾ ਹੋਇਆ ਕਰਦਾ, ਪਰ ਜਿਹੜਾ ਪੂਰਨ ਸਤਿਗੁਰਾਂ ਦੀ ਸ਼ਰਨ ਜਾ ਕੇ ਸਤਿਗੁਰਾਂ ਨੂੰ ਆਖਦਾ ਹੈ, ਕਹਿੰਦਾ ਹੈ, ਆਪਣਾ ਦੁੱਖ ਸੁਣਾਉਂਦਾ ਹੈ, ਖਾਲਸਾ ਜੀ ਦਾਤਾ ਉਹਦਾ ਡੇਰਾ ਭੰਨ ਦਿੰਦਾ, ਦੁੱਖਾਂ ਵਾਲਾ ਡੇਰਾ ਖਤਮ ਕਰ ਦਿੰਦਾ। ਸੋ ਸਤਿਗੁਰਾਂ ਦੀ ਸ਼ਰਣੀ ਪੈ ਜਾਈਏ, ਫਿਰ ਹੀ ਖਾਲਸਾ ਜੀ ਕਲਯੁਗ ਦੇ ਵਿੱਚ ਸਾਡਾ ਬਚਾਅ ਹੈ, ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਕਲਯੁਗ ਦਾ ਹੈ ਹੋਰ ਭਿਆਨਕ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਹੈ, ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਸਮ ਗ੍ਰੰਥ ਦੀ ਬਾਣੀ ਅੰਦਰ ਕਹਿੰਦੇ, ਖਾਲਸਾ ਜੀ ਕਲਕੀ ਅਵਤਾਰ ਦੇ ਅੰਦਰ ਬਚਨ ਕਰਦੇ ਵੀ ਇਹੋ ਜਿਹਾ ਸਮਾਂ ਧਰਤੀ ਤੇ ਆਵੇਗਾ ਕਿ ਮਨੁੱਖ ਜਿਹੜਾ ਹੈ ਉਹ ਨਾਮ ਨਹੀਂ ਆਪਣੀ ਰਸਨਾ ਤੋਂ ਜਪ ਸਕੇਗਾ। ਇੱਕ ਤੇ ਖਾਲਸਾ ਜੀ ਹੁਣ ਵੀ ਪ੍ਰਭਾਵ ਹੈ ਵੀ ਆਪਾਂ ਆਪਣੀ ਗੱਲ ਨਹੀਂ ਰੱਖ ਸਕਦੇ, ਆਪਣਾ ਜਿਹੜਾ ਹੱਕ ਨਹੀਂ ਮੰਗ ਸਕਦੇ, ਅੱਜ ਵੀ ਪ੍ਰਭਾਵ ਹੈ ਸਰਕਾਰਾਂ ਕਰਕੇ, ਇਹ ਮਾਇਆ ਕਰਕੇ ਹੈ, ਕਲਯੁਗ ਦਾ ਪ੍ਰਭਾਵ ਹੈ। ਪਰ ਖਾਲਸਾ ਜੀ ਇੱਕ ਇਹੋ ਜਿਹਾ ਸਮਾਂ ਵੀ ਆਉਣਾ ਹੈ ਕਿ ਮਨੁੱਖ ਆਪਣੇ ਮੁਖ ਤੋਂ ਵਾਹਿਗੁਰੂ ਜੀ ਦਾ ਨਾਮ ਨਹੀਂ ਲੈ ਸਕੇਗਾ। ਇਹੋ ਜਿਹੀ ਹਾਲਤ ਇਸ ਧਰਤੀ ਤੇ ਹੋਵੇਗੀ, ਇਹੋ ਜਿਹਾ ਸਮਾਂ ਬਣ ਆਵੇਗਾ। ਸੋ ਹੋਰ ਹੀ ਹੁਣ ਹੀ ਸਮਾਂ ਹੈ ਕਿ ਖਾਲਸਾ ਜੀ ਉਸ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਹਿਰਦੇ ਵਿੱਚ ਧਿਆਉਣਾ ਕਰ ਦਈਏ। ਜੇ ਰਸਨਾ ਤੋਂ ਜਪਾਂਗੇ ਫਿਰ ਸਾਡੇ ਕੰਠ ਵਿੱਚ ਜਾਵੇਗਾ, ਜੇ ਕੰਠ ਵਿੱਚ ਜਪਾਂਗੇ ਫਿਰ ਹਿਰਦੇ ਵਿੱਚ ਜਾਵੇਗਾ, ਫਿਰ ਖਾਲਸਾ ਜੀ ਜਦੋਂ ਹਿਰਦੇ ਵਿੱਚ ਜਪਾਂਗੇ ਫਿਰ ਸਾਡੇ ਧੁਨ ਵਿੱਚ ਚਲਾ ਜਾਵੇਗਾ। ਤੇ ਮਹਾਰਾਜ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਦਾ ਨਾਮ ਜਿਹੜਾ ਹੈ ਖਾਲਸਾ ਜੀ ਐਵੇਂ ਜਪ ਜਪ ਕੇ ਉਹਦੀ ਪ੍ਰਾਪਤੀ ਹੋਵੇਗੀ। ਪਰ ਜੇ ਆਪਾਂ ਕਹਿ ਲਈਏ ਵੀ ਅਸੀਂ ਹੁਣ ਸੌਖੇ ਹਾਂ, ਸਭ ਕੁਝ ਮਿਲ ਰਿਹਾ, ਸਰੀਰ ਚੰਗਾ ਹੈ, ਘਰ ਬਾਰ ਬਣਿਆ ਹੈ, ਪੈਸੇ ਵੀ ਚਾਰ ਹੈਗੇ, ਧੀ ਪੁੱਤ ਵੀ ਵਿਆਹ ਲਏ, ਸੈੱਟ ਹੋ ਗਿਆ ਸਭ ਕੁਝ, ਹੁਣ ਸੌਖੇ ਹਾਂ। ਨਹੀਂ ਭਾਈ, ਇਹ ਸਮਾਂ ਜਿਹੜਾ ਹੈ ਸੌਖੇ ਰਹਿਣ ਵਾਲਾ ਨਹੀਂ, ਇਹ ਔਖਿਆਂ ਵਾਲਾ ਹੈ। ਸੋ ਹੁਣ ਲੋੜ ਹੈ ਵਾਹਿਗੁਰੂ ਜੀ ਦੇ ਸਿਮਰਨ ਦੀ।
ਵੈਸੇ ਤੇ ਖਾਲਸਾ ਜੀ ਮਹਾਰਾਜ ਨੂੰ ਸਦਾ ਧਿਆਉਣਾ ਚਾਹੀਦਾ, ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਵਾਹਿਗੁਰੂ ਜੀ ਬਾਰੇ ਦੱਸਣਾ ਚਾਹੀਦਾ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਯਾਦ ਉਹਨਾਂ ਦੇ ਹਿਰਦੇ ਵਿੱਚ ਪਾਉਣੀ ਚਾਹੀਦੀ ਹੈ ਕਿ ਪੁੱਤਰ, ਕਿ ਧੀ, ਤੂੰ ਵਿਛੜ ਕੇ ਆਈ ਹੈ ਉਹ ਦਾਤੇ ਦੇ ਕੋਲੋਂ। ਖਾਲਸਾ ਜੀ ਐਵੇਂ ਆਪਣੇ ਬੱਚਿਆਂ ਨੂੰ ਸਮਝਾਵੋ ਕਿ ਅਸੀਂ ਤੁਹਾਡੇ ਅਸਲੀ ਮਾਂ-ਬਾਪ ਨਹੀਂ ਆ, ਅਸੀਂ ਤੇ ਭਾਈ ਇਸ ਸੰਸਾਰ ਵਿੱਚ ਸਾਡੇ ਜਰੀਏ ਤੁਸੀਂ ਆਏ ਹੋ। ਤੁਹਾਡਾ ਅਸਲੀ ਮਾਂ ਤੇ ਪਿਓ ਜਿਹੜਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਹੈ, ਉਹਨੇ ਤੁਹਾਨੂੰ ਰਿਜ਼ਕ ਦੇਣਾ। ਜਿਸ ਵੇਲੇ ਅਸੀਂ ਨਹੀਂ ਰਵਾਂਗੇ ਉਦੋਂ ਵੀ ਤੁਹਾਨੂੰ ਉਹ ਦਾਤਾ ਪਾਲੇਗਾ। ਪਰ ਖਾਲਸਾ ਜੀ ਅਫਸੋਸ ਹੈ, ਅਸੀਂ ਆਪਣੇ ਬੱਚਿਆਂ ਨੂੰ ਕੱਖ ਨਹੀਂ ਸਿਖਾ ਸਕਦੇ, ਕਿਉਂਕਿ ਸਾਨੂੰ ਆਪ ਨੂੰ ਕਿਸੇ ਧੇਲੇ ਦੀ ਸੋਝੀ ਨਹੀਂ ਹੈ, ਅਸੀਂ ਬੱਚਿਆਂ ਨੂੰ ਕੀ ਸਮਝਾ ਸਕਾਂਗੇ। ਤੇ ਸਾਨੂੰ ਲੋੜ ਸੀ ਜਿਵੇਂ ਖਾਲਸਾ ਜੀ ਬੀਬੀ ਰਜਨੀ, ਉਹਨੇ ਕੀ ਕੀਤਾ ਸੀ, ਬਾਕੀ ਭੈਣਾਂ ਜਿਹੜੀਆਂ ਸੀ ਉਹ ਆਪਣੇ ਪਿਓ ਨੇ ਪੁੱਛਿਆ ਵੀ ਤੁਹਾਨੂੰ ਕੌਣ ਰਿਜ਼ਕ ਦਿੰਦਾ, ਤੁਹਾਨੂੰ ਕੌਣ ਸੋਹਣੇ ਸੋਹਣੇ ਕੱਪੜੇ ਦਿੰਦਾ, ਤੁਸੀਂ ਕਿਹਦੇ ਕਿਹਦੇ ਸਿਰ ਤੇ ਇੰਨਾ ਜਿਹੜਾ ਆਨੰਦ ਚਿੱਤ ਵਿੱਚ ਰਹਿੰਦੀਆਂ ਜੇ? ਤੇ ਸਾਰੀਆਂ ਭੈਣਾਂ ਨੇ ਕਿਹਾ ਸੀ, ਪਿਤਾ ਜੀ ਤੁਹਾਡੇ ਸਦਕਾ ਤੁਸੀਂ ਸਾਨੂੰ ਰਿਜ਼ਕ ਦਿੰਦੇ ਹੋ, ਤੁਸੀਂ ਸਾਨੂੰ ਕੱਪੜਾ ਲੀੜਾ ਦਿੰਦੇ ਹੋ, ਤੁਸੀਂ ਸਾਨੂੰ ਰਹਿਣ ਨੂੰ ਦਿੱਤਾ, ਤੁਸੀਂ ਸਭ ਕੁਝ ਦੇ ਰਹੇ ਹੋ, ਅਸੀਂ ਤੁਹਾਡੀਆਂ ਹੀ ਹਾਂ ਤੇ ਮਹਾਰਾਜ ਦੀ ਕਿਰਪਾ ਸਦਕਾ ਤੁਸੀਂ ਹੀ ਸਾਨੂੰ ਦੇ ਰਹੇ ਹੋ। ਤੇ ਖਾਲਸਾ ਜੀ ਉਸ ਵੇਲੇ ਇੱਕ ਬੀਬੀ ਰਜਨੀ ਸੀ ਜਿਹੜੀ ਸਾਧੂਆਂ ਦਾ ਸੰਗ ਕਰਦੀ ਰਹੀ ਸੀ, ਜਿਹਨੂੰ ਸੋਝੀ ਆ ਗਈ ਸੀ ਵੀ ਨਹੀਂ, ਦੇਣ ਵਾਲਾ ਇੱਕੋ ਦਾਤਾ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵੰਦੀ ਅਗਣਤ ਭਰੇ ਭੰਡਾਰ। ਉਹ ਇੱਕੋ ਹੀ ਦਾਤਾ ਸੀ ਖਾਲਸਾ ਜੀ ਜਿਹੜਾ ਸਾਰੇ ਸੰਸਾਰ ਨੂੰ ਦੇ ਰਿਹਾ ਹੈ, ਪਹਿਲਾਂ ਵੀ ਦਿੰਦਾ ਸੀ, ਦੇ ਵੀ ਰਿਹਾ ਤੇ ਦਿੰਦਾ ਰਹੇਗਾ। ਸੋ ਉਸ ਵੇਲੇ ਖਾਲਸਾ ਜੀ ਪਿਓ ਨੇ ਜਿਹੜਾ ਹੰਕਾਰੀ ਸੀ, ਉਹਨੂੰ ਇਹ ਹੋਇਆ ਵੀ ਦਿੰਦਾ ਸਭ ਕੁਝ ਮੈਂ ਹਾਂ, ਇਹ ਕਿਹੜੇ ਦਾਤੇ ਦੀ ਗੱਲ ਕਰਦੀ ਹੈ। ਤੇ ਖਾਲਸਾ ਜੀ ਇੱਕ ਪਿੰਗੜੇ ਤੇ ਲੂਲੇ ਨਾਲ ਉਹਨੂੰ ਵਿਆਹ ਦਿੱਤਾ ਸੀ। ਪਰ ਉਹ ਧੰਨ ਸੀ ਮਾਤਾ ਜਿਹੜਾ ਜਿਹਦਾ ਸਿਦਕ ਨਹੀਂ ਡੋਲਿਆ, ਆਪਣੇ ਪਤੀ ਦੀ ਸੇਵਾ ਕਰਦੀ ਰਹੀ ਖਾਲਸਾ ਜੀ। ਲੰਗੜੇ ਲੂਲੇ ਦੀ ਟੋਕਰੀ ਦੇ ਵਿੱਚ ਪਾ ਕੇ ਸਿਰ ਤੇ ਚੁੱਕਣਾ, ਫਿਰ ਵੀ ਤੁਸੀਂ ਸੋਚ ਕੇ ਵਿਚਾਰ ਕੇ ਵੇਖੋ ਹਾਂ ਕਿ ਬੰਦਾ ਹੈ ਖਾਲਸਾ ਜੀ, ਉਹਦਾ ਭਾਰ ਵੀ ਹੁੰਦਾ, ਉਹਨੂੰ ਟੋਕਰੀ ਵਿੱਚ ਪਾਉਣਾ, ਫਿਰ ਖਾਲਸਾ ਜੀ ਜ਼ੋਰ ਲਾ ਕੇ ਕਿਤੇ ਵਿਚਾਰੀ ਨੇ ਚੁੱਕਣਾ ਤੇ ਸਿਰ ਤੇ ਚੱਕ ਕੇ ਪਿੰਡ-ਪਿੰਡ ਘੁੰਮਣਾ। ਤੇ ਫਿਰ ਸਤਿਗੁਰਾਂ ਨੇ ਦਇਆ ਕੀਤੀ, ਮਿਹਰ ਕੀਤੀ। ਇੱਕ ਦਿਨ ਖਾਲਸਾ ਜੀ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਜਿਹੜੀ ਖਾਲਸਾ ਜੀ ਦੁੱਖ ਭੰਜਣੀ ਬੇਰੀ ਹੈ, ਉੱਥੇ ਰੱਖ ਕੇ ਤੇ ਆਪ ਪਿੰਡ ਵਿੱਚੋਂ ਪ੍ਰਸ਼ਾਦਾ ਮੰਗਣ ਵਾਸਤੇ ਗਈ। ਉਸ ਵੇਲੇ ਸਤਿਗੁਰੂ ਮਹਾਰਾਜ ਥੋੜੀ ਦੂਰ ਤੇ ਬੈਠੇ ਸਨ ਤੇ ਖਾਲਸਾ ਜੀ ਕੀ ਵੇਖਦਾ ਹੈ ਉਹ ਜਿਹੜਾ ਰਜਨੀ ਦਾ ਘਰ ਵਾਲਾ ਹੈ ਕਿ ਕਾਂ ਆਉਂਦੇ ਨੇ, ਚੁੱਭਾ ਲਾਉਂਦੇ ਨੇ ਤੇ ਹੰਸ ਬਣ ਬਣ ਕੇ ਤੁਰੇ ਜਾਂਦੇ। ਮਨ ਵਿੱਚ ਖਿਆਲ ਆਇਆ ਕਿ ਕੋਈ ਚਮਤਕਾਰੀ ਜਿਹੜੀ ਇਹ ਛਪੜੀ ਆ, ਮੈਂ ਇੱਥੇ ਇਸ਼ਨਾਨ ਕਿਉਂ ਨਾ ਕਰਾਂ। ਰਿੜ ਕੇ ਖਾਲਸਾ ਜੀ ਗਿਆ ਤੇ ਇਸ਼ਨਾਨ ਕੀਤਾ ਤੇ ਨਰੋਆ ਹੋ ਗਿਆ। ਤੇ ਉਹ ਰਜਨੀ, ਬੀਬੀ ਰਜਨੀ ਦੀ ਜਿਹੜਾ ਸਿਦਕ ਸੀ, ਭਰੋਸਾ ਸੀ, ਉਹਨੂੰ ਭਾਗ ਲੱਗੇ। ਤੇ ਕੀ ਆਪਣੇ ਦਿਲਾਂ ਤੇ ਆਪਣੇ ਮਨਾਂ ਦਾ ਸੋਚ ਕੇ ਵੇਖੋ, ਆਪਣੇ ਦਿਲ ਤੇ ਹੱਥ ਰੱਖ ਕੇ ਸੋਚ ਕੇ ਵੇਖੋ ਕਿ ਅੱਜ ਜੇ ਕਿਸੇ ਮਾਈ ਦਾ ਪਤੀ ਐਵੇਂ ਹੋ ਜਾਵੇ, ਆ ਜਿਹੜੀਆਂ ਸਾਡੀਆਂ ਅੱਜ ਕੱਲ੍ਹ ਦੀਆਂ ਬੀਬੀਆਂ ਭੈਣਾਂ ਨੇ, ਕੀ ਉਹ ਸੇਵਾ ਕਰਨਗੀਆਂ? ਖਾਲਸਾ ਜੀ ਨਹੀਂ ਕਰਦੀਆਂ।
ਘਰ ਵਿੱਚ ਮਾੜਾ ਮਾੜਾ ਜਿਹਾ ਕੋਈ ਕਲੇਸ਼ ਪੈਂਦਾ ਤੇ ਛੱਡ ਕੇ ਤੁਰ ਜਾਂਦੀਆਂ, ਬੱਚਿਆਂ ਨੂੰ ਛੱਡ ਕੇ ਚਲੇ ਜਾਂਦੀਆਂ। ਸੋ ਉਹ ਭਾਈ ਧੰਨ ਨੇ ਬੀਬੀਆਂ ਜਿਹੜੀਆਂ ਸਿਦਕ ਨਿਭਾਉਂਦੀਆਂ। ਮੈਂ ਸਾਰਿਆਂ ਨੂੰ ਮਾੜੀਆਂ ਨਹੀਂ ਕਹਿੰਦਾ, ਬਹੁਤ ਨੇ ਜਿਹੜੀਆਂ ਖਾਲਸਾ ਜੀ ਸਿਦਕ ਨਿਭਾਉਂਦੀਆਂ, ਪਰ ਕਦੇ ਸੋਚ ਕੇ ਵਿਚਾਰ ਕੇ ਵੇਖੋ ਕਿ ਤੁਹਾਡੀ ਹਾਲਤ ਬੀਬੀ ਰਜਨੀ ਨਾਲੋਂ ਮਾੜੀ ਹੈ। ਉਹ ਤੇ ਵਿਚਾਰੀ ਨੇ ਲੰਗੜੇ ਨੂੰ ਤੇ ਲੂਲੇ ਨੂੰ ਖਾਲਸਾ ਜੀ ਪਿੰਗਲੇ ਨੂੰ ਸਾਂਭਿਆ ਤੇ ਕਿੰਨਾ ਸਮਾਂ ਸਾਂਭਿਆ, ਉਹਦੀ ਸੇਵਾ ਕੀਤੀ, ਕੋਹੜੀ ਸੀ ਉਹ। ਤੇ ਆਪਾਂ ਆਪਣੇ ਤਾਂ ਘਰ ਵਾਲੇ ਚੰਗੇ ਭਲੇ ਨਰੋਏ ਨੇ, ਤੇ ਫਿਰ ਵੀ ਇੱਕ ਨਿੱਕੀਆਂ ਮੋਟੀਆਂ ਗੱਲਾਂ ਤੋਂ ਕਲਾ ਕਲੇਸ਼ ਪੈਂਦੀ ਹੈ ਤੇ ਛੱਡ ਕੇ ਗਾਂਹ ਚਲੇ ਜਾਂਦੀਆਂ, ਬੱਚਿਆਂ ਦਾ ਵੀ ਨਹੀਂ ਸੋਚਦੀਆਂ। ਖਾਲਸਾ ਜੀ, ਆਹ ਦਾਸ ਹੁਣ ਮਹਾਰਾਜ ਦੀ ਕਿਰਪਾ ਸਦਕਾ ਜਿਹੜੇ ਆਪਾਂ ਸੇਵਾ ਕਰਦੇ ਹਾਂ ਗਰੀਬ ਪਰਿਵਾਰਾਂ ਦੀਆਂ, ਤੇ ਬਹੁਤੇ ਪਰਿਵਾਰ ਉਹ ਨੇ ਜਿਨ੍ਹਾਂ ਦੇ ਬੱਚੇ ਨਿੱਕੇ ਨਿੱਕੇ ਤੇ ਮਾਵਾਂ ਛੱਡ ਕੇ ਚਲੇ ਗਈਆਂ, ਹੋਰ ਵਿਆਹ ਕਰਾ ਲਏ। ਇਹ ਹਾਲ ਹੈ ਕਲਯੁਗ ਦਾ। ਤੇ ਜੇ ਕਈ ਬੀਬੀਆਂ ਕਹਿੰਦੀਆਂ ਅਸੀਂ ਆਪਣੇ ਘਰ ਵਾਲਿਆਂ ਤੋਂ ਬਹੁਤ ਤੰਗ ਹਾਂ, ਤੇ ਖਾਲਸਾ ਜੀ ਮਹਾਰਾਜ ਕਹਿੰਦੇ ਜੇ ਪੂਰਨ ਭਰੋਸਾ ਤੇ ਸਿਦਕ ਰਵੇ ਨਾ, ਤੇ ਦਾਤਾ ਇੱਕ ਨਾ ਇੱਕ ਦਿਨ ਕਿਰਪਾ ਜ਼ਰੂਰ ਕਰਦਾ, ਬੌੜੀ ਜ਼ਰੂਰ ਕਰਦਾ, ਮਹਾਰਾਜ ਸੁੱਖ ਜ਼ਰੂਰ ਵਰਤਾਉਂਦਾ। ਸਿਰ ਦਾ ਸਾਈਂ ਪਰਮੇਸ਼ਰ ਅਕਾਲ ਪੁਰਖ ਨੇ ਕਿਹਾ ਹੈ ਕਿ ਪਤੀ ਜਿਹੜਾ ਹੈ ਉਹਦੀ ਜੇ ਬੀਬੀ ਸੇਵਾ ਕਰੇ ਨਾ, ਮੈਂ ਤੁਹਾਨੂੰ ਇੱਕ ਸੱਚਾਈ ਦੱਸਦਾ, ਜਿਹੜੀ ਮਾਈ ਆਪਣੇ ਪਤੀ ਦੀ ਸੇਵਾ ਕਰਦੀ ਹੈ, ਆਪਣੇ ਪਤੀ ਦੇ ਅੱਗੇ ਨਹੀਂ ਬੋਲਦੀ, ਉਹਦੇ ਘਰੋਂ ਕਦੇ ਰਿਜ਼ਕ ਨਹੀਂ ਮੁੱਕਦਾ, ਉਹਦੇ ਘਰੋਂ ਸ਼ੋਹਰਤ ਦੌਲਤ ਨਹੀਂ ਮੁੱਕਦੀ, ਉਹਦੇ ਘਰੋਂ ਬਰਕਤ ਨਹੀਂ ਮੁੱਕਦੀ। ਪਰ ਜਿਹੜੇ ਘਰ ਵਿੱਚ ਬੀਬੀ ਤੂੰ ਤੜਕ ਕਰਦੀ ਹੈ ਪਤੀ ਨੂੰ, ਖਾਲਸਾ ਜੀ ਉਹਦੇ ਘਰ ਵਿੱਚ ਬਰਕਤ ਨਹੀਂ ਆਉਂਦੀ, ਉਹਦੇ ਘਰ ਵਿੱਚ ਰਹਿਮਤਾਂ ਨਹੀਂ ਆਉਂਦੀਆਂ। ਇਹ ਸੱਚਾਈ ਹੈ, ਪਰਖ ਕੇ ਵੇਖ ਲਿਓ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਮਤ ਆਵੇ, ਅਸੀਂ ਮਹਾਰਾਜ ਦੀ ਬਾਣੀ ਅਨੁਸਾਰ ਚੱਲੀਏ। ਆਓ ਖਾਲਸਾ ਜੀ, ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ, ਇਹ ਵੀ ਖਾਲਸਾ ਜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ, ਤੇ ਇਹ ਵੀ ਮਹਾਰਾਜ ਦੀ ਕਿਰਪਾ ਸਦਕਾ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਿਹਰ ਸਦਕਾ, ਧੰਨ ਬਾਬਾ ਨੋਹਰ ਸਿੰਘ ਸਾਹਿਬ ਜੀ ਦੀ ਦਇਆ ਸਦਕਾ ਆਈ ਆ। ਉਹ ਸਰਵਣ ਕਰੀਏ ਤੇ ਆਪਾਂ ਇਹਦੇ ਵਿੱਚੋਂ ਕੁਛ ਲੱਭੀਏ ਵੀ ਸਾਨੂੰ ਕੀ ਮਿਲਦਾ। ਤੇ ਇਹ ਭੈਣ ਨੇ ਖਾਲਸਾ ਜੀ ਦਾਸ ਨੂੰ ਸੁਣਾਉਣਾ ਕੀਤਾ ਵੀ ਅਸੀਂ ਗਰੀਬ ਪਰਿਵਾਰ ਚੋਂ ਹਾਂ, ਤਿੰਨ ਭੈਣਾਂ, ਤਿੰਨਾਂ ਭੈਣਾਂ ਦਾ ਇੱਕ ਵੀਰ ਹੈ, ਵੀਰ ਸਭ ਤੋਂ ਛੋਟਾ, ਤੇ ਜਿਹੜੀ ਭੈਣ ਹੱਡ ਬੀਤੀ ਸੁਣਾ ਰਹੀ ਹੈ ਸਭ ਤੋਂ ਵੱਡੀ ਹੈ। ਦੂਜੀਆਂ ਦੋ ਭੈਣਾਂ ਜਿਹੜੀਆਂ ਉਹ ਪੜ੍ਹਦੀਆਂ ਨੇ, ਸਕੂਲ ਦੇ ਵਿੱਚ ਪੜ੍ਹਦੀਆਂ ਨੇ, ਇਹ ਸਭ ਤੋਂ ਵੱਡੀ ਹੈ। ਇਹਦਾ ਗੈਪ ਜਿਹੜਾ ਪਰਿਵਾਰ ਦੇ ਵਿੱਚ ਬੱਚੇ ਜਿਹੜੇ ਸੀਗੇ ਬਾਕੀ ਭੈਣਾਂ ਭੈਣ ਭਰਾ ਨੇ, ਉਹਨਾਂ ਵਿੱਚੋਂ ਇਹ ਭੈਣ ਦਾ ਜਿਹੜਾ ਗੈਪ ਹੈ ਇਹ 4 ਸਾਲ ਕਿ 5 ਸਾਲ ਵੱਡੀ ਹੈ ਉਹਨਾਂ ਨਾਲੋਂ, ਬਾਕੀ ਬੱਚਿਆਂ ਨਾਲੋਂ। ਸੋ ਮਹਾਰਾਜ ਦੀ ਕਿਰਪਾ ਸਦਕਾ ਗਰੀਬ ਪਰਿਵਾਰ ਸੀ, ਪਿਤਾ ਜੀ ਭੈਣ ਦੇ ਜਿਹੜੇ ਸੀਗੇ ਉਹ ਦਿਹਾੜੀ ਡੱਪਾ ਕਰਕੇ ਘਰ ਚਲਾਉਂਦੇ ਸੀ, ਮਿਸਤਰੀ ਸੀ। ਤੇ ਮਹਾਰਾਜ ਦੀ ਕਿਰਪਾ ਸਦਕਾ ਘਰ ਸੋਹਣਾ ਚੱਲਦਾ ਸੀ। ਬਾਅਦ ਚ ਪਿਤਾ ਜੀ ਦੀ ਮੌਤ ਹੋ ਗਈ, ਮਾਤਾ ਰਹਿ ਗਈ, ਪਿੱਛੇ ਬੱਚੇ ਰਹਿ ਗਏ।
ਹੁਣ ਮਾਤਾ ਜੀ ਕੀ ਕਰਦੇ ਆ, ਉਹ ਥੋੜ੍ਹੇ ਬਹੁਤੇ ਕੱਪੜੇ ਕੋਈ ਆ ਜਾਂਦੇ ਤਾਂ ਸੀ ਦਿੰਦੇ, ਨਹੀਂ ਤੇ ਦਿਹਾੜੀ ਡੱਪਾ ਉਹ ਵੀ ਕਰਦੇ, ਲੋਕਾਂ ਦੇ ਘਰ ਵਿੱਚ ਪੋਚਾ ਲਾਉਂਦੇ। ਤੇ ਭੈਣ ਦੱਸਦੀ ਆ ਵੀ ਮੈਂ ਵੀ ਕਈ ਵਾਰ ਕੋਈ ਨਾ ਕੋਈ ਕੰਮ, ਤੇ ਉਹ ਜਿਹੜੀ ਭੈਣ ਸੀ ਖਾਲਸਾ ਜੀ, ਫਿਰ ਵੀ ਉਹਨਾਂ ਨੇ ਮਹਾਰਾਜ ਦੀ ਕਿਰਪਾ ਸਦਕਾ ਧੀ ਨੂੰ ਪੜ੍ਹਾਇਆ, ਚੰਗੀ ਪੜ੍ਹੀ ਹੋਈ ਸੀ। ਤੇ ਇਹ ਜਿਹੜੀ ਧੀ ਸੀ ਜਿਹਨੇ ਹੱਡਬੀਤੀ ਸੁਣਾਈ ਹੈ ਖਾਲਸਾ ਜੀ, ਇਹਨੇ ਪਹਿਲਾਂ BCom ਕੀਤੀ ਆਪਣੇ ਸਿਰ ਤੇ, ਤੇ ਫਿਰ ਇਹਨੇ MCom ਕੀਤੀ। ਪੜ੍ਹੀ ਲਿਖੀ ਕੁੜੀ ਹੈ, ਬੜੀ ਮਹਾਰਾਜ ਦੀ ਇਹ ਤੇ ਕਿਰਪਾ, ਹੁਣ ਤੇ ਪਰਿਵਾਰ ਵਸਿਆ ਹੋਇਆ ਸੋਹਣਾ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹਦਾ। ਇਹ ਪਹਿਲਾਂ ਦੀ ਹੱਡਬੀਤੀ ਸੁਣਾਉਂਦੀ ਆ, ਅੱਜ ਤੋਂ ਕੋਈ ਖਾਲਸਾ ਜੀ ਕਰੋਨਾ ਤੋਂ ਥੋੜ੍ਹਾ ਜਿਹਾ ਬਾਅਦ ਚ ਇਹਦੇ ਨਾਲ ਸਾਰਾ ਕੁਝ ਹੋਇਆ, ਉਸ ਉਦੋਂ ਦਾ ਗੱਲ ਕਰਦੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਫਿਰ ਕਿਰਪਾ ਕੀਤੀ, ਮਿਹਰ ਕੀਤੀ। ਭੈਣ ਦੱਸਦੀ ਹੈ ਕਿ ਮੈਂ ਥੋੜ੍ਹੀ ਜਿਹੀ ਪੱਕੇ ਰੰਗ ਦੀ ਹਾਂ, ਤੇ ਖਾਲਸਾ ਜੀ ਆਮ ਕਰਕੇ ਸਾਰਾ ਸੰਸਾਰ ਹੀ ਇਹ ਮਾਤੀ ਲੋਕਾਂ ਦੀ ਇਹੋ ਜਿਹੀ ਆ, ਲੋਕੀ ਕਿਸੇ ਦੇ ਗੁਣ ਨਹੀਂ ਵੇਂਹਦੇ, ਲੋਕੀ ਕਿਸੇ ਦਾ ਖਾਲਸਾ ਜੀ ਹਿਰਦਾ ਨਹੀਂ ਵੇਂਹਦੇ, ਲੋਕੀ ਕਿਸੇ ਦੀ ਚੰਗਿਆਈ ਨਹੀਂ ਵੇਂਹਦੇ, ਲੋਕੀ ਚੰਮ ਵੇਂਹਦੇ ਨੇ ਕਿ ਚੰਮ ਕਿਹਦਾ ਸੋਹਣਾ ਉਹੀ ਬੰਦਾ। ਬੀਬੀਆਂ ਨੂੰ ਆਦਤ ਹੈ ਬੰਦੇ ਦਾ ਚੰਮ ਵੇਖਣ ਦੀ, ਚੰਮ ਵੇਖ ਕੇ ਪਸੰਦ ਕਰ ਲੈਣਾ ਤੇ ਚਲੋ ਠੀਕ ਹੈ ਚੜ੍ਹਦੀ ਕਲਾ। ਤੇ ਬੰਦਿਆਂ ਨੂੰ ਆਦਤ ਹੈ ਬੀਬੀਆਂ ਦਾ ਚੰਮ ਵੇਖ ਕੇ ਪਸੰਦ ਕਰ ਲੈਣਾ ਤੇ ਚੜ੍ਹਦੀ ਕਲਾ। ਬਾਅਦ 'ਚ ਫਿਰ ਖਾਲਸਾ ਜੀ ਮਹੀਨਾ ਨਹੀਂ ਲੰਘਦਾ ਤੇ ਉਹ ਰੀਝ ਨਾਲ ਕਲਾ ਕਲੇਸ਼ ਪੈਂਦੀ ਹੈ। ਬੀਬੀ ਕਹਿੰਦੀ ਜਿਹੜੀ ਸੋਹਣੇ ਚੰਮ ਵਾਲੀ, ਉਹ ਕਹਿੰਦੀ ਮੈਂ ਕੰਮ ਨਹੀਂ ਕਰਨਾ। ਜਿਹੜੀ ਸੋਹਣੇ ਚੰਮ ਵਾਲਾ ਬੰਦਾ ਹੁੰਦਾ ਉਹ ਕਹਿੰਦੇ ਅਮਲੀ ਨਿਕਲਦਾ, ਨਸ਼ੇ ਕਰਦਾ, ਚਿੱਟਾ ਲਾਉਂਦਾ। ਸੋ ਆਹ ਹਾਲਤ ਹੁੰਦੇ ਆ ਸੰਸਾਰ ਦੇ। ਸਾਨੂੰ ਚਾਹੀਦਾ ਹੈ ਖਾਲਸਾ ਜੀ ਕਿਸੇ ਦੇ ਗੁਣ ਵੇਖਣੇ। ਬੀਬੀ ਨੂੰ ਚਾਹੀਦਾ ਕਿ ਬੰਦੇ ਦੇ ਹੱਥ ਵਿੱਚ ਕੀ ਹੁਨਰ ਹੈ, ਕੋਈ ਉਹਦੇ ਹੱਥ ਵਿੱਚ ਹੁਨਰ ਹੈ, ਕੋਈ ਉਹਨੂੰ ਉਹਦੇ ਅੰਦਰ ਚੰਗਿਆਈ ਹੈ, ਕੋਈ ਹੁਨਰ ਹੈ ਉਹਦੇ ਹੱਥ ਵਿੱਚ ਕਿ ਮੈਨੂੰ ਰੋਟੀ ਕੱਲ੍ਹ ਨੂੰ ਜੇ ਆਪਾਂ ਗਰੀਬ ਹੋ ਜਾਂਦੇ ਹਾਂ ਕਿ ਇਹਦੇ ਕੋਲ ਕੋਈ ਹੱਥ ਵਿੱਚ ਹੁਨਰ ਹੈ ਵੀ ਇਹ ਮੈਨੂੰ ਰੋਟੀ ਖਵਾ ਸਕੇ, ਇਹ ਚੀਜ਼ ਵੇਖਣੀ ਚਾਹੀਦੀ ਹੈ। ਬਹੁਤੀਆਂ ਜ਼ਮੀਨਾਂ ਤੇ ਬਾਹਰਲੇ ਲੋਕ ਨਹੀਂ ਵੇਖਣੇ ਚਾਹੀਦੇ ਖਾਲਸਾ ਜੀ। ਭਾਵੇਂ ਧੀ ਗਰੀਬੀ ਵਿੱਚ ਵਿਆਹ ਦਿਓ, ਪਰ ਉਹਦੇ ਘਰ ਵਿੱਚ ਪਹਿਲਾਂ ਤੇ ਸਿੱਖੀ ਹੋਵੇ, ਫਿਰ ਇੱਕ ਉਹਦੇ ਹੱਥ ਵਿੱਚ ਕੋਈ ਗੁਣ ਹੋਵੇ, ਫਿਰ ਖਾਲਸਾ ਜੀ ਉੱਥੇ ਆਪਣੀਆਂ ਬੱਚੀਆਂ ਜਿਹੜੀਆਂ ਨੇ ਉਹ ਭੁੱਖੀਆਂ ਨਹੀਂ ਮਰਦੀਆਂ। ਪਰ ਆਪਾਂ ਕੀ ਕਰਦੇ ਹਾਂ, ਆਪਾਂ ਲੱਭਦੇ ਹਾਂ ਤਗੜਾ ਘਰ। ਜਦੋਂ ਤਗੜਾ ਘਰ ਲੱਭ ਜਾਂਦਾ ਫਿਰ ਮਹੀਨਿਆਂ ਦੋਵਾਂ ਮਹੀਨਿਆਂ ਬਾਅਦ ਪਤਾ ਲੱਗਦਾ ਵੀ ਇਹਨਾਂ ਨੇ ਤੇ ਭਾਈ ਇਹਦੇ ਪਿੰਡ ਵਿੱਚ ਚਿੱਟਾ ਸਪਲਾਈ ਕਰਦੇ ਆ ਜਾਂ ਆਪ ਲਾਉਂਦੇ ਆ। ਇਹੋ ਜਿਹੇ ਹਾਲਤ ਫਿਰ ਖਾਲਸਾ ਜੀ ਹੁੰਦੇ ਆ। ਤੇ ਬੀਬੀਆਂ ਦਾ ਬਾਅਦ 'ਚ ਪਤਾ ਲੱਗਦਾ ਕਿ ਬੀਬੀ ਨੂੰ ਤੇ ਕੋਈ ਕੰਮ ਹੀ ਨਹੀਂ ਆਉਂਦਾ, ਘਰਦਿਆਂ ਨੇ ਲਾਡਲੀ ਰੱਖੀ ਸੀ, ਕੁਛ ਆਉਂਦਾ ਹੀ ਨਹੀਂ। ਸੋ ਆਹ ਹਾਲ ਹੁੰਦੇ ਆ। ਸੋ ਭੈਣ ਕਹਿੰਦੀ ਮੈਂ ਪੱਕੇ ਰੰਗ ਦੀ ਸਾਂ ਤੇ ਮੇਰੇ ਵਾਸਤੇ ਨਾ, ਮੈਂ ਜਦੋਂ ਪੜ੍ਹ ਲਿਖ ਗਈ, ਮੇਰੀ ਇੱਛਾ ਸੀ ਵੀ ਮੈਂ ਕੋਈ ਨੌਕਰੀ ਕਰਾਂ, ਵੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੀ ਸਾਂ ਵੀ ਮਹਾਰਾਜ ਬਾਪੂ ਹੈ ਨਹੀਂ ਪਿੱਛੇ, ਪਰਿਵਾਰ ਬਾਕੀ ਵੀ ਪਾਲਣਾ, ਜੇ ਮੈਨੂੰ ਸੋਹਣੀ ਸੋਹਣੀ ਨੌਕਰੀ ਮਿਲ ਜਾਵੇ। ਤੇ ਇਸ ਕਰਕੇ ਜਿਹੜੀ ਦੂਸਰੀ ਭੈਣ ਸੀ ਜਾਂ ਤੀਸਰੀ, ਉਹ ਵੀ ਪੜ੍ਹਾ ਨਹੀਂ ਹੋਈਆਂ, ਉਹ ਉਹਨਾਂ ਨੇ ਪਲੱਸ 2 ਬਾਅਦ ਵਿੱਚ ਕਰ ਲਈ, ਤੇ ਜਿਹੜਾ ਭਰਾ ਸੀ ਉਹ ਵੀ ਪੜ੍ਹਦਾ ਸੀ। ਤੇ ਭੈਣ ਕਹਿੰਦੀ ਵੀ ਮੈਂ ਆਪਣੇ ਜੋਗਾ ਕਰਕੇ ਵੀ ਸੈੱਟ ਹੋ ਗਈ, ਇਸ ਕਰਕੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਰ ਲਓ, ਕਹਿੰਦੀਆਂ ਨਹੀਂ ਅਸੀਂ ਨਹੀਂ ਗਾਂਹ ਪੜ੍ਹਨਾ। ਤੇ ਜਿਹੜੀਆਂ ਦੋ ਮੇਰੀਆਂ ਭੈਣਾਂ ਸੀ, ਉਹ ਇੱਕ ਭੈਣ ਜਿਹੜੀ ਸੀ ਮੰਮੀ ਦੇ ਨਾਲ ਹੌਲੀ ਹੌਲੀ ਕੱਪੜੇ ਸੀਣ ਲੱਗ ਪਈ, ਇੱਕ ਜਿਹੜੀ ਸਭ ਤੋਂ ਛੋਟੀ ਸੀ ਉਹ ਅਸੀਂ ਇੱਕ ਬੁਟੀਕ ਤੇ ਲਾ ਦਿੱਤੀ। ਤੇ ਮੈਂ ਪੜ੍ਹਦੀ ਹੁੰਦੀ ਸਾਂ, ਬੱਚਿਆਂ ਨੂੰ ਪੜ੍ਹਾਉਣਾ, ਇੰਨੇ ਕੁ ਪੈਸੇ ਵੀ ਸਾਡੇ ਘਰ ਦੀ ਰੋਟੀ ਚੱਲਦੀ ਸੀ।
ਤੇ ਕਹਿੰਦੇ ਮੇਰੀ ਮਾਤਾ ਕਹਿਣ ਲੱਗੀ ਵੀ ਧੀਏ ਤੇਰਾ ਵਿਆਹ ਕਰੀਏ, ਤੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਅਜੇ ਮੈਂ ਚਾਹੁੰਦੀ ਹਾਂ ਵੀ ਮੈਨੂੰ ਨੌਕਰੀ ਮਿਲੇ ਤੇ ਮੈਂ ਕੋਈ ਨੌਕਰੀ ਕਰਨਾ ਚਾਹੁੰਦੀ ਹਾਂ। ਕਹਿੰਦੀ ਉਸ ਤੋਂ ਬਾਅਦ ਜਿੱਥੇ ਮੈਂ ਪੜ੍ਹਦੀ ਹੁੰਦੀ ਸਾਂ, ਇੱਕ ਪ੍ਰੋਫੈਸਰ ਸੀ ਬਹੁਤ ਚੰਗੇ, ਬਹੁਤ ਉਹਨਾਂ ਦਾ ਸੁਭਾਅ, ਗੁਰਮੁਖ ਸੀਗੇ, ਬਾਣੀ ਪੜ੍ਹਨ ਵਾਲੇ। ਉਹਨਾਂ ਨੇ ਮੈਨੂੰ ਜਦੋਂ ਵੀ ਮਿਲਣਾ, ਉਹਨਾਂ ਨੇ ਕਹਿਣਾ ਵੀ ਧੀਏ ਮੂਲ ਮੰਤਰ ਦਾ ਜਾਪ ਕਰਿਆ ਕਰ, ਤੇਰੇ ਤੇ ਸਤਿਗੁਰੂ ਕਿਰਪਾ ਕਰਨਗੇ, ਵੀ ਤੂੰ ਗਰੀਬ ਘਰ ਦੀ, ਮੇਰੇ ਬਾਰੇ ਸਾਰਾ ਪਤਾ ਸੀ। ਤੇ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਤੂੰ ਆ ਐਮ ਕੌਮ ਕੰਪਲੀਟ ਕਰ ਤੇ ਆਪਾਂ ਜ਼ਰੂਰ ਤੇਰੇ ਵਾਸਤੇ ਨਾ ਕੋਈ ਫੋਰਮ ਭਰਾਂਗੇ, ਕੋਈ ਬੈਂਕ ਵਿੱਚ ਤੈਨੂੰ ਨੌਕਰੀ ਮਿਲੇਗੀ, ਆਪਾਂ ਇਹ ਟਰਾਈ ਕਰਾਂਗੇ। ਤੇ ਚਲੋ ਉਹਨਾਂ ਨੇ ਫੋਰਮ ਵਗੈਰਾ ਵੀ ਭਰੇ, ਪਰ ਕੋਈ ਗੱਲ ਨਹੀਂ ਬਣੀ, ਕੋਈ ਨੌਕਰੀ ਨਹੀਂ ਮਿਲੀ। ਤੇ ਬਾਅਦ ਵਿੱਚ ਕੋਈ ਮਹਾਰਾਜ ਦੀ ਦਇਆ ਜਦੋਂ ਹੁੰਦੀ ਆ, ਫਿਰ ਖਾਲਸਾ ਜੀ ਸਤਿਗੁਰੂ ਆਪ ਹੀ ਬਾਂਹ ਫੜ ਕੇ ਕਰਦੇ ਕਾਰਜ। ਤੇ ਭੈਣ ਦੱਸਦੀ ਆ ਕਿ ਮੇਰੇ ਨਾਲ ਨਾ ਮੇਰੇ ਵਾਸਤੇ ਪਹਿਲੀ ਵਾਰੀ ਰਿਸ਼ਤਾ ਆਇਆ, ਤੇ ਜਦੋਂ ਘਰੇ ਸਾਡੀ ਮਾਸੀ ਜੀ ਹੁਣੀ ਲੈ ਕੇ ਆਏ, ਉਹ ਪਰਿਵਾਰ ਸਾਨੂੰ ਵੇਖਣ ਆਇਆ, ਘਰੇ ਹੀ ਵੇਖਣਾ ਸੀ, ਤੇ ਮੈਂ ਅਜੇ ਆਈ ਸਾਂ ਘਰੇ, ਤੇ ਜਦੋਂ ਉਹਨਾਂ ਨੇ ਵੇਖਿਆ, ਉਹਨਾਂ ਨੇ ਮੇਰੇ ਮੂੰਹ ਉੱਤੇ ਕਹਿ ਤਾ, ਨਹੀਂ ਅਸੀਂ ਨਹੀਂ ਰਿਸ਼ਤਾ ਕਰ ਸਕਦੇ, ਕੁੜੀ ਦੇ ਪੱਕੇ ਰੰਗ ਦੀ। ਕਹਿੰਦੇ ਮੇਰੇ ਮਨ ਨੂੰ ਕਹਿੰਦੀ ਬੜਾ ਦੁੱਖ ਲੱਗਾ। ਫਿਰ ਮੈਂ ਸੋਚਿਆ ਕੋਈ ਨਹੀਂ, ਮਹਾਰਾਜ ਜਾਣਦੇ ਆ ਇਹ ਬੰਦੇ ਮੇਰੇ ਵਾਸਤੇ ਸਹੀ ਨਹੀਂ ਹੋਣੇ, ਸਤਿਗੁਰਾਂ ਨੇ ਤਾਂਹੀਓ ਮੇਰਾ ਇੱਥੇ ਰਿਸ਼ਤਾ ਨਹੀਂ ਕੀਤਾ। ਫਿਰ ਉਹ ਭੈਣ ਕਹਿੰਦੀ ਵੀ ਕੋਈ 15-20 ਦਿਨ ਲੰਘੇ, ਇੱਕ ਰਿਸ਼ਤਾ ਪਿੰਡ ਚੋਂ ਕੋਈ ਲੈ ਕੇ ਆਇਆ ਵੀ ਕੁੜੀ ਦਾ। ਚੱਲ ਮਾਤਾ ਮੇਰੀ ਕਹਿੰਦੀ ਰਹਿੰਦੀ ਸੀ ਸਾਰਿਆਂ ਨੂੰ ਵੀ ਕੁੜੀ ਦਾ ਵਿਆਹ ਕਰਨਾ, ਕੋਈ ਲੈ ਕੇ ਆਓ। ਉਹ ਰਿਸ਼ਤਾ ਲੈ ਕੇ ਆਏ, ਉਹ ਮੁੰਡਾ ਦੁਬਈ ਵਿੱਚ ਸੀਗਾ। ਤੇ ਜਦੋਂ ਆਏ ਵੇਖਣ ਵਾਸਤੇ ਤੇ ਉਹਨਾਂ ਨੇ ਵੀ ਸਾਡੇ ਮੂੰਹ ਤੇ ਹੀ ਨਾ ਕਰ ਦਿੱਤੀ ਵੀ ਨਹੀਂ, ਅਸੀਂ ਨਹੀਂ ਰਿਸ਼ਤਾ ਕਰ ਸਕਦੇ। ਤੇ ਚਲੋ ਉੱਥੋਂ ਵੀ ਹੋ ਗਿਆ, ਮੇਰੇ ਮਨ ਨੂੰ ਬਹੁਤ ਹੋਇਆ। ਫਿਰ ਨਾ ਇੱਕ ਹੋਰ ਰਿਸ਼ਤਾ ਆਇਆ, ਉਹ ਉਹਨਾਂ ਦੀ ਜ਼ਮੀਨ ਜਾਇਦਾਦ ਚੰਗੀ ਸੀ ਤੇ ਪਤਾ ਨਹੀਂ ਆਪਣਾ ਭੱਠਾ ਸੀ ਉਹਨਾਂ ਦਾ, ਵਾਹਿਗੁਰੂ ਜਾਣੇ, ਮੈਨੂੰ ਬਹੁਤਾ ਨਹੀਂ ਪਤਾ। ਭੈਣ ਕਹਿੰਦੀ ਕਿ ਜਦੋਂ ਉਹ ਮੇਰੇ ਵਾਸਤੇ ਰਿਸ਼ਤਾ ਆਇਆ ਤੇ ਉਹਨਾਂ ਦੀ ਜਿਹੜੀ ਉਹ ਮਾਤਾ ਸੀਗੀ ਤੇ ਮੁੰਡਾ ਸੀ, ਉਹ ਥੋੜ੍ਹਾ ਜਿਹਾ ਨਾ ਜਿੱਦਾਂ ਅਮਲੀ ਟਾਈਪ ਸੀ। ਤੇ ਜਦੋਂ ਆਏ ਤੇ ਉਹਨਾਂ ਨੇ ਮੈਨੂੰ ਪਸੰਦ ਕਰ ਲਿਆ, ਕਿਉਂਕਿ ਸ਼ਾਇਦ ਉਹਦਾ ਹੁੰਦਾ ਨਹੀਂ ਸੀ ਰਿਸ਼ਤਾ ਕੋਈ ਮੁੰਡੇ ਦਾ, ਮੈਨੂੰ ਲੱਗਦਾ ਸੀ ਪਹਿਲਾਂ ਵੀ ਕੋਈ ਹੋਇਆ। ਜਦੋਂ ਉਹਨਾਂ ਪਸੰਦ ਕਰ ਲਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਲੱਗਦਾ ਵੀ, ਮੈਂ ਉਹਨਾਂ ਦੇ ਸਾਹਮਣੇ ਕਹਿ ਤਾ, ਮੈਨੂੰ ਲੱਗਦਾ ਵੀ ਇਹ ਮੁੰਡਾ ਕੁਝ ਖਾਂਦਾ। ਤੇ ਉਹਦੀ ਮਾਤਾ ਮੈਨੂੰ ਬੋਲਣ ਲੱਗ ਪਈ ਵੀ ਤੇਰਾ ਮੂੰਹ, ਉਹ ਕਹਿੰਦੀ ਇੱਥੋਂ ਤੱਕ ਬੋਲਿਆ ਕਿ ਤੇਰਾ ਮੂੰਹ ਤਾਂ ਤਵੇ ਦੀ ਪੁੱਠ ਵਾਲਾ ਆ, ਪਿਛਲੇ ਪਾਸੇ ਵਾਲਾ ਆ, ਵੀ ਤੂੰ ਮੇਰੇ ਮੁੰਡੇ ਨੂੰ ਕਿਵੇਂ ਗੱਲਾਂ ਕਰ ਸਕਦੀ। ਕਹਿੰਦੀ ਜਦੋਂ ਇੰਨੀਆਂ ਗੱਲਾਂ ਕੀਤੀਆਂ, ਮੇਰਾ ਮਨ ਉਦੋਂ ਟੁੱਟਾ। ਕਹਿੰਦੇ ਉਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਹਿੰਦੀ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨਾਲ ਬਹੁਤ ਸੀ, ਐਵੇਂ ਕਵਾਂ ਸ਼ੁਰੂ ਤੋਂ ਹੀ ਬਹੁਤ ਸੀ, ਮੈਂ ਜਿੰਨਾ ਪੜ੍ਹੀ ਆ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰ ਕਰ ਪੜ੍ਹੀ ਆ ਤੇ ਮੂਲ ਮੰਤਰ ਦਾ ਅਭਿਆਸ ਕਰਦੀ ਰਹਿੰਦੀ ਸਾਂ। ਜਦੋਂ ਵੀ ਕੋਈ ਕੰਮ ਕਰਨਾ ਕਹਿਣਾ ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਕਰੋ। ਕਹਿੰਦੇ ਫਿਰ ਮੈਨੂੰ ਉਦੋਂ ਪਤਾ ਸੀ ਸਾਰਾ ਸੰਗਤ ਉੱਥੇ ਚੁਪਹਿਰੇ ਕੱਟਦੀ ਆ, ਬਾਣੀ ਪੜ੍ਹਦੀ। ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਗਈ, ਉੱਥੇ ਜਾ ਕੇ ਜਿੰਨੇ ਮੇਰੇ ਕੋਲ ਮਾਇਆ ਸੀ ਮੈਂ 10-20 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਦਸਾਂ ਵੀਹਾਂ ਦਾ ਘਿਓ ਜੋਤ ਵਿੱਚ ਪਾ ਕੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਮੇਰਾ ਸਭ ਕੁਝ ਤੁਹਾਡੇ ਹੱਥ ਹੈ, ਮੇਰੀ ਜ਼ਿੰਦਗੀ ਦੀ ਡੋਰ ਜਿਹੜੀ ਤੁਹਾਡੇ ਹੱਥ ਹੈ, ਕਿਰਪਾ ਕਰੋ, ਮੈਂ ਰੋਜ਼ ਇੱਥੇ ਨਹੀਂ ਆ ਸਕਦੀ ਮਹਾਰਾਜ, ਮੈਂ ਘਰੇ ਐਤਵਾਰ ਦੇ ਐਤਵਾਰ ਚੁਪਹਿਰੇ ਕੱਟਿਆ ਕਰੂੰਗੀ ਤੇ ਨਿਤ ਨੇਮ ਮਹਾਰਾਜ 5 ਬਾਣੀਆਂ ਸਵੇਰੇ ਤੇ 2 ਬਾਣੀਆਂ ਸ਼ਾਮ ਦੀਆਂ ਮੈਂ ਪੜ੍ਹਿਆ ਕਰਾਂਗੀ, ਮੇਰੇ ਤੇ ਕਿਰਪਾ ਕਰੋ ਮੈਨੂੰ ਨੌਕਰੀ ਮਿਲ ਜਾਵੇ।
ਤੇ ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਮਿਹਰ ਸਦਕਾ ਮੈਂ ਘਰ ਆ ਕੇ ਚੁਪਹਿਰੇ ਸ਼ੁਰੂ ਕਰਤੇ। ਉਸ ਵੇਲੇ ਮੈਂ ਫਾਰਮ ਭਰੇ ਸੀਗੇ। ਕਹਿੰਦੇ ਜਦੋਂ ਚੁਪਹਿਰੇ ਸ਼ੁਰੂ ਕੀਤੇ ਤੇ ਮੇਰੇ ਇੱਕ ਦਿਨ ਮਨ 'ਚ ਆਈ ਕਿ ਮਹਾਰਾਜ, ਜਿਹੜੇ ਲੋਕ ਮੈਨੂੰ ਕਹਿੰਦੇ ਆ ਕਾਲੇ ਰੰਗ ਦੀ ਹੈ, ਕਾਲੇ ਰੰਗ ਦੀ ਹੈ, ਵੀ ਰਿਸ਼ਤਾ ਨਹੀਂ ਹੋਣਾ, ਕਹਿੰਦੀ ਮੈਂ ਇਹ ਵੀ ਅਰਦਾਸ ਕਰਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੀ ਧੀ ਆ, ਤੁਸੀਂ ਆਪਣੀ ਧੀ ਵਾਸਤੇ ਕੋਈ ਵਧੀਆ ਰਿਸ਼ਤਾ ਭੇਜੋ, ਉਹਦੇ ਵਾਸਤੇ ਮਹਾਰਾਜ ਮੈਂ ਅਲੱਗ ਤੋਂ ਸੁਖਮਨੀ ਸਾਹਿਬ ਦਾ ਪਾਠ ਕਰੂੰਗੀ। ਇੱਦਾਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੇ। ਤੇ ਕਹਿੰਦੇ ਭੈਣ ਕਹਿੰਦੀ ਮਹਾਰਾਜ ਦੀ ਕਿਰਪਾ ਨਾਲ 3 ਕੁ ਮਹੀਨੇ ਹੋਏ ਸੀਗੇ, 3 3.5 ਮਹੀਨੇ ਚੁਪਹਿਰੇ ਕੱਟਦਿਆਂ ਨੂੰ, ਤੇ ਮਹਾਰਾਜ ਦੀ ਕਿਰਪਾ ਸਦਕਾ ਇੱਕ ਰਿਸ਼ਤਾ ਆਇਆ। ਤੇ ਉਹ ਜਿਹੜਾ ਮੁੰਡਾ ਸੀ ਬਹੁਤ ਮਹਾਰਾਜ ਦੀ ਕਿਰਪਾ ਵਾਲਾ ਅੰਮ੍ਰਿਤਧਾਰੀ ਸੀਗਾ, ਦਾੜਾ ਕੇਸ ਉਹਦੇ ਮੁੱਖ ਤੇ ਸੀਗਾ ਤੇ ਦਮਾਲਾ ਸਜਾਉਂਦਾ ਸੀ। ਜਦੋਂ ਉਹ ਸਾਡੇ ਘਰੇ ਵੇਖਣ ਆਏ ਤੇ ਉਹ ਮੁੰਡੇ ਨੇ ਸਾਨੂੰ ਵੇਖ ਕੇ ਮੈਨੂੰ ਹਾਂ ਕਰ ਦਿੱਤੀ ਵੀ ਮੈਨੂੰ ਮਨਜ਼ੂਰ ਆ, ਵੀ ਮੈਂ ਰਿਸ਼ਤਾ ਇੱਥੇ ਕਰਨਾ ਚਾਹੁੰਦਾ, ਵੀ ਮੈਨੂੰ ਕੁੜੀ ਪਸੰਦ ਆ। ਪਰ ਉਹ ਪਰਿਵਾਰ ਦੇ ਵਿੱਚ ਪਤਾ ਨਹੀਂ ਉਹਨਾਂ ਦੀਆਂ ਚਾਚੀਆਂ ਸੀਗੀਆਂ, ਕੌਣ ਸੀਗੀਆਂ, ਉਹ ਮੇਰੇ ਵੱਲ ਵੇਖ ਕੇ ਨੱਕ ਬੁੱਲ ਵੱਟਦੀਆਂ ਸੀ ਵੀ ਕੁੜੀ ਪੱਕੇ ਰੰਗ ਦੀ ਆ, ਵੀ ਨਹੀਂ ਇੱਥੇ ਰਿਸ਼ਤਾ ਕਰਨ ਦੇਣਾ। ਉਹ ਮੁੰਡੇ ਨੂੰ ਲੈ ਗਈਆਂ ਨਾਲ। ਪਰ ਮੁੰਡਾ ਫਿਰ ਵਾਪਸ ਆ ਕੇ ਇੱਕ ਮੇਰੀ ਮਾਤਾ ਨੂੰ ਕਹਿੰਦਾ ਵੀ ਮਾਤਾ ਜੀ ਤੁਸੀਂ ਫਿਕਰ ਨਾ ਕਰਿਓ, ਬੜੀ ਮਹਾਰਾਜ ਦੀ ਕਿਰਪਾ, ਮੈਂ ਜ਼ਰੂਰ ਇੱਥੇ ਰਿਸ਼ਤਾ ਕਰੂੰਗਾ, ਮੈਂ ਇੱਥੋਂ ਭੱਜਦਾ ਨਹੀਂ। ਤੇ ਚਲੋ ਉਹ ਚਲੇ ਗਏ। ਘੱਟੋ ਘੱਟ 15-20 ਦਿਨ ਕੋਈ ਉਹਦਾ ਮੈਸੇਜ, ਕੋਈ ਫੋਨ ਨਹੀਂ, ਕੋਈ ਕੁਛ ਨਹੀਂ ਆਇਆ ਉੱਧਰੋਂ। ਤੇ ਮੇਰੇ ਮਨ ਵਿੱਚ ਸਗੋਂ ਆ ਗਈ ਵੀ ਮਹਾਰਾਜ ਨੇ ਆਪ ਹੀ ਭੇਜਿਆ ਜੇ ਕਿਰਪਾ ਕਰਨ। ਮੈਨੂੰ ਵੀ ਉਹ ਚੰਗੇ ਲੱਗੇ ਵੀ ਗੁਰਮੁਖ ਸੀਗੇ, ਅੰਮ੍ਰਿਤਧਾਰੀ ਸੀਗੇ, ਚਲੋ ਉਹਦੇ ਕਰਕੇ ਮੈਂ ਵੀ ਅੰਮ੍ਰਿਤ ਛਕ ਲਊਂਗੀ, ਗੁਰੂ ਵਾਲੀ ਬਣ ਜਾਊਂਗੀ। ਕਹਿੰਦੀ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਉੱਦਣ ਵੀ ਅਰਦਾਸ ਕੀਤੀ, ਬਾਬਾ ਜੀ ਮੇਰੇ ਵਾਸਤੇ ਜੋ ਤੁਸੀਂ ਸੋਚਣਾ ਉਹ ਤੁਸੀਂ ਹੀ ਸੋਚਿਓ, ਕਿਰਪਾ ਕਰਿਓ। ਕਹਿੰਦੇ ਐਸੀ ਮਹਾਰਾਜ ਦੀ ਕਿਰਪਾ ਹੋਈ, ਮੈਂ ਐਤਵਾਰ ਦੇ ਦਿਨ ਚੁਪਹਿਰਾ ਕੱਟਿਆ, ਸੋਮਵਾਰ ਅਗਲੇ ਦਿਨ ਮੈਂ ਗਈ, ਮੇਰੇ ਪ੍ਰੋਫੈਸਰ ਨੇ ਮੇਰੇ ਫਾਰਮ ਭਰੇ ਸੀ। ਮਹਾਰਾਜ ਦੀ ਕਿਰਪਾ ਸਦਕਾ ਮੈਨੂੰ ਇੱਕ ਬੈਂਕ ਵਿੱਚ, ਪ੍ਰਾਈਵੇਟ ਬੈਂਕ ਵਿੱਚ ਮੈਨੂੰ ਉਹਨਾਂ ਨੇ ਕਹਿ ਦਿੱਤਾ ਵੀ ਤੂੰ ਇੱਥੇ ਜਾ ਕੇ ਤੇ ਕੁਝ ਤੇਰਾ ਐਕਸਪੀਰੀਅੰਸ ਹੋ ਜਾਊਗਾ, ਤੂੰ ਇੱਥੇ ਲੱਗ ਜਾ। ਮੈਂ ਪ੍ਰਾਈਵੇਟ ਬੈਂਕ ਵਿੱਚ ਲੱਗ ਗਈ, ਕੋਟਕ ਮਹਿੰਦਰਾ ਬੈਂਕ ਵਿੱਚ ਕਹਿੰਦੀ ਮੈਨੂੰ ਜੋਬ ਮਿਲ ਗਈ। ਚਲੋ ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਥੋੜ੍ਹੀ ਜਿਹੀ ਤਨਖਾਹ ਸੀ 10,000, ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਕੁਛ ਤੇ ਆਇਆ। ਚੁਪਹਿਰੇ ਕੱਟਦੀ ਰਹੀ, ਕੱਟਦੀ ਰਹੀ, ਮਹਾਰਾਜ ਦੀ ਕਿਰਪਾ ਸਦਕਾ ਫਿਰ ਸਤਿਗੁਰਾਂ ਨੇ ਕਿਰਪਾ ਕੀਤੀ, 7 ਕੁ ਮਹੀਨਿਆਂ ਬਾਅਦ, 8 ਮਹੀਨਿਆਂ ਬਾਅਦ ਲਗਾਤਾਰ ਚੁਪਹਿਰੇ ਕੱਟਣ ਤੋਂ ਉਹ ਭੈਣ ਨੂੰ ਸਰਕਾਰੀ ਬੈਂਕ ਵਿੱਚ ਨੌਕਰੀ ਮਿਲ ਗਈ ਸੀ। ਖਾਲਸਾ ਜੀ, ਵਾਹਿਗੁਰੂ ਜਾਣੇ ਕਿਵੇਂ ਮਿਲੀ, ਕਿਉਂਕਿ ਮੇਰੇ ਆਪਣੇ ਪਰਿਵਾਰ ਦੇ ਵੀ ਕੁਝ ਮੈਂਬਰ ਨੇ, ਇੱਕ ਮੇਰਾ ਮਿੱਤਰ ਵੀ ਸੀ, ਉਹ ਵੀ ਕਾਫੀ ਟਾਈਮ ਉਹਨੇ 5-6 ਸਾਲ ਵਿਚਾਰੇ ਨੇ ਜਿਹੜੀਆਂ ਪ੍ਰਾਈਵੇਟ ਬੈਂਕਾਂ ਉੱਥੇ ਧੱਕੇ ਖਾਧੇ ਤੇ ਫਿਰ ਜਾ ਕੇ ਉਹਨੂੰ ਨੌਕਰੀ ਮਿਲੀ ਸੀ। ਤੇ ਪਰ ਬਾਬਾ ਦੀਪ ਸਿੰਘ ਸਾਹਿਬ ਜਿਹਦੇ ਨਾਲ ਖੜ੍ਹੇ ਹੋ ਜਾਣ ਖਾਲਸਾ ਜੀ, ਫਿਰ ਉਹਨੂੰ ਕਿਸੇ ਦੀ ਮੁਹਤਾਜਗੀ ਝੱਲਣ ਦੀ ਕੀ ਲੋੜ ਹੈ, ਉਹਨੂੰ ਕਿਸੇ ਵੱਲ ਵੇਖਣ ਦੀ ਕੀ ਲੋੜ ਹੈ। ਸਾਰੀ ਖੇਡ ਸ਼ਹੀਦਾਂ ਸਿੰਘਾਂ ਦੀ ਹੈ। ਤੇ ਉੱਧਰੋਂ ਨੌਕਰੀ ਮਿਲ ਗਈ ਹੁਣ ਖਾਲਸਾ ਜੀ, ਮੇਰੀ ਨੌਕਰੀ ਦਾ ਕਿਹੜਾ ਕਿਸੇ ਨੂੰ ਪਤਾ ਸੀ। 7.5 8 ਮਹੀਨਿਆਂ ਬਾਅਦ ਉਹੀ ਮੁੰਡਾ ਜਿਹੜਾ ਮੈਨੂੰ ਵੇਖ ਕੇ ਹਾਂ ਕਰਕੇ ਗਿਆ ਸੀ, ਉਹਦਾ ਪਰਿਵਾਰ ਆਇਆ। ਉਹ ਤਿੰਨੇ ਜੀ ਆਏ, ਮਾਂ ਪੁੱਤ, ਕੱਲਾ ਕੱਲਾ ਮੁੰਡਾ ਸੀ, ਉਹ ਪਿਓ ਤੇ ਉਹਨਾਂ ਦੀ ਮਾਂ ਤੇ ਉਹ ਆਪ ਸਾਡੇ ਘਰ ਆਏ, ਰਿਸ਼ਤਾ ਪੱਕਾ ਕੀਤਾ। ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਦਇਆ ਕੀਤੀ, ਰਿਸ਼ਤਾ ਵੀ ਹੋ ਗਿਆ, ਨੌਕਰੀ ਵੀ ਮਿਲ ਗਈ। ਤੇ ਅਸੀਂ ਨੌਕਰੀ ਦਾ ਉਹਨਾਂ ਨੂੰ ਦੱਸਿਆ ਨਹੀਂ ਸੀ ਵੀ ਕੁੜੀ ਨੂੰ ਇੱਦਾਂ ਨੌਕਰੀ ਮਿਲ ਗਈ। ਜਦੋਂ ਸਭ ਕੁਝ ਹੋ ਗਿਆ, ਫਿਰ ਅੰਗੇਜਮੈਂਟ ਹੋਈ, ਫਿਰ ਅਸੀਂ ਦੱਸਿਆ ਵੀ ਮੈਂ ਸਰਕਾਰੀ ਜੋਬ ਮੈਨੂੰ ਮਿਲੀ ਹੈ ਤੇ ਮੈਂ ਇਹ ਕਰਨਾ ਚਾਹੁੰਦੀ ਹਾਂ, ਵੀ ਮੈਂ ਇਹ ਕਰਨੀ ਹੈ। ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜਿਵੇਂ ਤੇਰੀ ਇੱਛਾ ਤੂੰ ਕਰ ਸਕਦੀ ਹੈ। ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਜਿਹੜਾ ਮੇਰਾ ਸਹੁਰਾ ਬਣਿਆ ਉਹ ਵੀ ਸਰਕਾਰੀ ਬੈਂਕ ਵਿੱਚ ਸੀਗਾ, ਤੇ ਜਿਹੜੀ ਮੇਰੀ ਸੱਸ ਬਣੀ ਉਹ ਸਰਕਾਰੀ ਸਕੂਲ ਵਿੱਚ ਉਹਦੀ ਡਿਊਟੀ ਸੀਗੀ, ਤੇ ਜਿਹੜਾ ਮੇਰਾ ਘਰ ਵਾਲਾ ਸੀਗਾ ਤੇ ਉਹਦਾ ਆਪਣਾ ਬਿਜ਼ਨਸ ਸੀਗਾ। ਉਹ ਮਹਾਰਾਜ ਦੀ ਕਿਰਪਾ, ਸਤਿਗੁਰਾਂ ਨੇ ਐਸੀ ਦਇਆ ਕੀਤੀ, ਐਡਾ ਸੋਹਣਾ ਪਰਿਵਾਰ, ਇੰਨਾ ਸੋਹਣਾ ਕਾਰੋਬਾਰ ਤਰੱਕੀਆਂ ਵਾਲਾ, ਮਹਾਰਾਜ ਨੇ ਕਿਰਪਾ ਕਰਕੇ ਭੈਣ ਕਹਿੰਦੀ ਮੈਨੂੰ ਰਿਸ਼ਤਾ ਭੇਜਿਆ। ਤੇ ਉਹ ਭੈਣ ਕਹਿੰਦੀ ਮੈਂ ਤੁਹਾਡੀਆਂ ਵੀਡੀਓ ਸੁਣਦੀ ਹਾਂ ਸਾਰੀਆਂ ਹੀ, ਤੇ ਮੈਂ ਸਾਰੀਆਂ ਜਦੋਂ ਤੋਂ ਤੁਸੀਂ ਚੈਨਲ ਬਣਾਇਆ ਉਹ ਤੋਂ ਥੋੜ੍ਹੇ ਦਿਨ ਬਾਅਦ ਮੈਂ ਸੁਣਨ ਲੱਗ ਪਈ ਸੀ, ਸਾਰੀਆਂ ਸੁਣੀਆਂ, ਤੇ ਮੇਰੇ ਮਨ ਵਿੱਚ ਵੀ ਆਈ ਮੈਂ ਜ਼ਰੂਰ ਦੱਸਾਂ। ਤੇ ਉਹਦੇ ਵਿੱਚ ਖਾਲਸਾ ਜੀ ਆਪਾਂ ਪਿੱਛੇ 2-3 ਹੱਡ ਬੀਤੀਆਂ ਬੋਲੀਆਂ ਰਿਸ਼ਤੇ ਵਾਲੀਆਂ, ਤੇ ਭੈਣ ਨੇ ਕਿਹਾ ਸੀ ਵੀ ਜੇ ਕਿਸੇ ਦਾ ਨਹੀਂ ਜੁੜਦਾ, ਜੇ ਕਿਸੇ ਦੇ ਸੰਜੋਗ ਨਹੀਂ ਖੁੱਲ੍ਹਦੇ, ਨਹੀਂ ਬਣਦੇ, ਤੇ ਉਹ ਇੱਦਾਂ ਫਿਰ ਨਾਲੇ ਚੁਪਹਿਰੇ ਕਰੇ, ਨਾਲੇ ਇੱਕ ਸੁਖਮਨੀ ਸਾਹਿਬ ਵੱਖਰਾ ਜਿਹੜਾ ਅਰਦਾਸ ਕਰਕੇ ਰੱਖੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਸੋਹਣਾ ਰਿਸ਼ਤਾ ਮੈਨੂੰ ਮਿਲੇ, ਮੈਂ ਸੁਖਮਨੀ ਸਾਹਿਬ ਦਾ ਪਾਠ ਬਿਨਾਂ ਨਾਗੇ ਕਰਾਂਗਾ। ਸੋ ਐਵੇਂ ਮਹਾਰਾਜ ਦੀ ਕਿਰਪਾ ਨਾਲ ਉਹ ਭੈਣ ਨੇ ਖਾਲਸਾ ਜੀ ਦੱਸਣਾ ਕੀਤਾ, ਤੇ ਹੁਣ ਉਹ ਮਹਾਰਾਜ ਦੀ ਕਿਰਪਾ ਸਦਕਾ ਦਾਸ ਕੋਲੋਂ ਸ਼ਹੀਦੀ ਦੇਗਾਂ ਵੀ ਕਰਾਉਂਦੀ ਹੈ। ਮਹਾਰਾਜ ਦੀ ਕਿਰਪਾ ਸਦਕਾ ਚੜ੍ਹਦੀ ਕਲਾ ਹੋ ਗਈ ਖਾਲਸਾ ਜੀ, ਸਤਿਗੁਰਾਂ ਨੇ ਦਇਆ ਕੀਤੀ, ਬਹੁਤ ਸੋਹਣਾ ਉਹਦਾ ਪਰਿਵਾਰ ਹੈ ਤੇ ਕਹਿੰਦੇ ਬਹੁਤ ਇੱਜ਼ਤ ਮਾਣ ਹੈ, ਸਾਰੇ ਦਾ ਸਾਰਾ ਪਰਿਵਾਰ ਹੀ ਖਾਲਸਾ ਜੀ ਨੌਕਰੀ ਕਰਦਾ ਤੇ ਮਹਾਰਾਜ ਜੀ ਨੂੰ ਸੁਣਦਾ। ਤੇ ਉਹੀ ਭੈਣ ਜਿਹਨੂੰ ਉਹ ਕਹਿੰਦੀ ਮੈਂ ਉਹੀ ਆ ਜਿਹਨੂੰ ਲੋਕੀ ਕਾਲਾ ਕਾਲਾ ਕਹਿੰਦੇ ਸੀ ਵੀ ਕਾਲੇ ਰੰਗ ਦੀ, ਇਹਨੂੰ ਕਿਹਨੇ ਖੜਨਾ, ਤੇ ਮੈਂ ਉਹੀ ਆ, ਮੇਰੇ ਪਰਿਵਾਰ, ਮੇਰਾ ਘਰ ਵਾਲਾ, ਮੇਰਾ ਸੱਸ ਤੇ ਮੇਰਾ ਸਹੁਰਾ ਦੁੱਧ ਵਾਂਗੂ ਚਿੱਟੇ ਨੇ, ਮੈਂ ਇਕੱਲੀ ਆ ਉਹਨਾਂ ਦੇ ਵਿੱਚ ਪੱਕੇ ਰੰਗ ਦੀ। ਪਰ ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ, ਕਿਸੇ ਪ੍ਰਕਾਰ ਦਾ ਮੇਰੇ ਨਾਲ ਉਹ ਵਿਤਕਰਾ ਨਹੀਂ ਕਰਦੇ। ਸੋ ਖਾਲਸਾ ਜੀ ਸਤਿਗੁਰੂ ਸੁਣਦੇ ਨੇ, ਜਦੋਂ ਸ਼ਹੀਦਾਂ ਸਿੰਘਾਂ ਦੇ ਦਰ ਤੇ ਅਰਦਾਸਾਂ ਕਰਦੀ ਏ ਨਾ, ਫਿਰ ਭਰੋਸਾ ਰੱਖਣਾ ਚਾਹੀਦਾ, ਕਿਉਂਕਿ ਬੌੜੀ ਜ਼ਰੂਰ ਕਰਦੇ, ਸੁਣਦੇ ਜ਼ਰੂਰ ਹੈ, ਮਿਹਰਾਂ ਜ਼ਰੂਰ ਵਰਤਾਉਂਦੇ ਆ, ਦਇਆ ਜ਼ਰੂਰ ਕਰਦੇ ਆ, ਕਾਰਜ ਸਫਲਾ ਜ਼ਰੂਰ ਕਰਦੇ ਆ। ਸੋ ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਦੀਨ ਦੁਨੀ ਦੇ ਮਾਲਕ ਪਾਤਸ਼ਾਹਾਂ ਦੇ ਪਾਤਸ਼ਾਹ ਬਖਸ਼ ਦੇਣ, ਸਤਿਗੁਰੂ ਮਿਹਰਾਂ ਕਰ ਦੇਣ। ਬਾਕੀ ਖਾਲਸਾ ਜੀ ਦਾਸ ਨੇ ਜਿਹੜੀ ਕੱਲ੍ਹ ਪਰਸੋਂ ਗਿਆ ਸੀ, ਅੱਜ ਵੀ ਮੈਂ ਉੱਥੇ ਚੱਲਾਂ ਮਹਾਰਾਜ ਦੀ ਕਿਰਪਾ ਸਦਕਾ, ਤੇ ਜਿਹੜੀ ਵੀਡੀਓ ਮਾਤਾ ਵਾਲੀ ਸੀ ਉਹ ਮੈਂ ਐਡਿਟ ਕਰਕੇ ਤੇ ਆਪਣੇ ਇੰਸਟਾਗ੍ਰਾਮ ਤੇ ਪਾ ਦੇਣੀ ਹੈ। ਇੰਸਟਾਗ੍ਰਾਮ ਦਾ ਜਿਹੜਾ ਖਾਲਸਾ ਜੀ ਮੈਂ ਉਹ ਥੱਲੇ ਲਿਖ ਦਿੰਦਾ, ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੂੰਗਾ, ਤੁਸੀਂ ਉੱਥੇ, ਕਿਉਂਕਿ ਉੱਥੇ ਲਿੰਕ ਨਹੀਂ ਪਾ ਸਕਦੇ, ਜੇ ਲਿੰਕ ਪਾਈਏ ਤੇ YouTube ਜਿਹੜਾ ਆ ਉਹਦੀ ਵਾਰਨਿੰਗ ਦਿੰਦਾ, ਤੇ ਆਪ ਸਭ ਸੰਗਤਾਂ ਜਾਣਦੀਆਂ ਹੀ ਹੋ।
ਮੈਂ ਉੱਥੇ ਲਿਖ ਦਊਂਗਾ, ਜਿਵੇਂ ਤੁਸੀਂ ਸਰਚ ਕਰਨਾ ਇੰਸਟਾਗ੍ਰਾਮ ਤੇ ਜਾ ਕੇ ਜੋ ਸਰਚ ਕਰਨਾ, ਮੈਂ ਉਹ ਸਿਰਫ ਲਿਖ ਦਊਂਗਾ, ਤੁਸੀਂ ਉਹ ਸਰਚ ਕਰਿਓ, ਉੱਥੇ Jeewanjaachh channel ਆ ਜਾਣਾ। ਸੋ ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਪਾਤਸ਼ਾਹ ਮਿਹਰਾਂ ਕਰਨ, ਉੱਥੇ ਜਾ ਕੇ ਤੁਸੀਂ ਉਹ ਵੀਡੀਓ ਵੇਖ ਸਕਦੇ ਹੋ। ਸੱਚੇ ਪਾਤਸ਼ਾਹ ਦਇਆ ਕਰਨ। ਧੰਨ ਕਲਗੀਧਰ ਸੁਆਮੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਜੀ, ਸਾਰਿਆਂ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ, ਕੰਮਾਂ ਕਾਜਾਂ ਵਿੱਚ ਬਰਕਤਾਂ, ਨਾਮਦਾਨ ਸਤਿਗੁਰੂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।